ਬਹੁਤ ਹੀ ਸੋਹਣਾ ਪੀਸ ਹੈ ਹੌਟ ਪਿੰਕ ਕਲਰ ਦੇ ਵਿੱਚ, ਤੇ ਸਾਰਾ ਤੁਸੀਂ ਦੇਖ ਸਕਦੇ ਹੋ ਨੈਕ ਦੇ ਉੱਪਰ ਵੀ ਜਰੀ ਦਾ ਵਰਕ ਹੋਇਆ ਹੋਇਆ ਤੇ ਬਣੇ ਤੋਂ ਬਹੁਤ ਸੋਹਣਾ ਪੀਸ ਲੱਗਣਾ। ਇਸ ਪੂਰਾ ਹੈਂਡ ਵਰਕ ਹੋਇਆ ਹੋਇਆ ਨੈਕ ਦਾ, ਸਾਰਾ ਹੈਂਡ ਵਰਕ ਦੇ ਵਿੱਚ ਬਣਿਆ ਹੋਇਆ ਨੈਕ ਨੈਕ ਤੇ ਬਹੁਤ ਹੀ ਗੁੰਦਵਾ ਤੇ ਵਧੀਆ ਹੋਇਆ ਹੋਇਆ ਜੋ ਵੀ ਵਰਕ ਇਹ ਤੇ ਕੀਤਾ ਹੋਇਆ ਆਪਾਂ ਨੇ ਹੈਂਡ ਵਰਕ। ਤੇ ਅਸੀਂ ਲੁਧਿਆਣੇ ਦੇ ਕੋਲ ਪਿੰਡ ਸੰਗੋਵਾਲ ਤੋਂ ਫੇਰ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਨਵੀਂ ਵੀਡੀਓ, ਤੇ ਜਿਹਦੇ ਵਿੱਚ ਅੱਜ ਤੁਹਾਨੂੰ ਅਸੀਂ ਦਿਖਾਵਾਂਗੇ Bridal ਸੂਟ ਜਿਹੜੇ ਆਪਣੇ ਰਹਿਣਗੇ ਸਿਲਕ ਦੇ ਵਿੱਚ, ਪੇਪਰ ਸਿਲਕ ਰਹੇਗੀ ਜਾਂ ਕਰੇਪ ਰਹੇਗੀ, ਤੇ ਜਿੱਦਾਂ ਦਾ ਵੀ ਫੈਬਰਿਕ ਸਾਰਾ ਰਹੇਗਾ, Bridal ਸੂਟ ਰਹੇਗਾ। ਤੇ ਪ੍ਰਾਈਸ ਤੁਹਾਨੂੰ ਨਾਲ ਦੀ ਨਾਲ ਦੱਸ ਦੇ ਜਾਵਾਂਗੇ, ਤੇ ਤੁਸੀਂ ਸੋਚ ਵੀ ਨਹੀਂ ਸਕਦੇ ਇੰਨਾ ਵਧੀਆ ਪ੍ਰਾਈਸ ਤੇ ਤੁਹਾਨੂੰ ਇੰਨੀ ਆਫਰ ਤੇ ਅਸੀਂ ਸੂਟ ਹੈ ਜਿਹੜੇ ਉਹ ਦਵਾਂਗੇ। ਸੋ ਚਲੋ ਜੀ ਸ਼ੁਰੂਆਤ ਕਰਦੇ ਹਾਂ ਬਿਨਾਂ ਟਾਈਮ ਵੇਸਟ ਕੀਤੇ। ਪਹਿਲਾ ਸੂਟ ਤੁਹਾਨੂੰ ਦਿਖਾਉਨੇ ਆਪਾਂ, ਪਿਓਰ ਕਰੇਪ ਦੇ ਵਿੱਚ ਸੂਟ ਹੈ। ਲਓ ਜੀ, ਫੁੱਲ Bridal ਸੂਟ ਹੈ, ਆਨੰਦ ਕਾਰਜ ਲਈ ਵੀ ਤੁਸੀਂ ਵੀਅਰ ਕਰ ਸਕਦੇ ਹੋ। ਸੂਟ ਦੇਖੋ ਮਜੈਂਟਾ ਕਲਰ ਦੇ ਵਿੱਚ, ਸਾਰਾ ਹੈਂਡ ਵਰਕ ਦਾ ਵੀ ਟੱਚ ਦਿੱਤਾ ਹੋਇਆ ਆਪਾਂ ਇਹਦੇ ਉੱਪਰ, ਤੇ ਜਰੀ ਦਾ ਵਰਕ ਵੀ ਹੈ, ਜਰੀ ਔਰ ਹੈਂਡ ਵਰਕ ਦਾ ਸਾਰਾ ਟੱਚ ਦਿੱਤਾ ਹੋਇਆ। ਪਿਓਰ ਕਰੇਪ ਦੇ ਉੱਪਰ ਸੂਟ ਹੈ, ਫੁੱਲ ਹੈਵੀ ਸੂਟ ਦੇਖੋ ਤੁਸੀਂ ਬਣਿਆ ਹੋਇਆ ਕਿੰਨਾ ਸੋਹਣਾ ਲੱਗੇਗਾ। ਤੇ ਨਾਲ ਇਸਦੇ ਰਹੇਗਾ ਫੁੱਲ ਪਿਓਰ ਦਾ ਦੁਪੱਟਾ। ਆਨੰਦ ਕਾਰਜ ਲਈ ਵੀਅਰ ਕਰ ਸਕਦੇ ਹੋ ਤੇ ਬਾਅਦ ਵਿੱਚ ਵੀ ਆਰਾਮ ਨਾਲ ਤੁਸੀਂ ਇਹਨੂੰ ਸੂਟ ਨੂੰ ਆਪਣੇ ਯੂਜ਼ ਦੇ ਵਿੱਚ ਲੈ ਸਕਦੇ ਹੋ। ਕਲਰ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੇ ਜੀ, ਬਲੈਕ ਕਲਰ ਮਿਲ ਜੇਗਾ,
ਇਹ ਖੋਲਿਓ ਨਾ ਜੀ।
ਚੈੱਕ ਕਰੋ ਜੀ, ਬਲੈਕ ਕਲਰ ਮਿਲ ਜੇਗਾ ਤੇ ਇਹ ਯੈਲੋ ਕਲਰ ਮਿਲ ਜੇਗਾ। ਤੇ ਇਹ ਰਹੇ ਇਹਨਾਂ ਦੇ ਦੁਪੱਟੇ। ਇਸ ਤੋਂ ਬਾਅਦ ਰੈੱਡ ਕਲਰ ਦੇ ਵਿੱਚ ਸੂਟ ਸਿਲਕ ਦੇ ਉੱਪਰ, ਸਿਲਕ ਦੇ ਉੱਪਰ ਰੈੱਡ ਕਲਰ, ਤੇ ਬਹੁਤ ਹੀ ਮਤਲਬ ਡਿਜ਼ਾਈਨ ਪਹਿਲਾਂ ਟ੍ਰੈਂਡਿੰਗ ਦੇ ਵਿੱਚ ਵੀ ਚੱਲਿਆ ਸੀਗਾ ਕਾਫੀ। ਮੋਤੀ ਦਾ ਵਰਕ ਹੋਇਆ ਹੋਇਆ ਸਾਰਾ, ਤੁਸੀਂ ਦੇਖ ਸਕਦੇ ਹੋ ਸਿੱਪੀ ਔਰ ਮੋਤੀ ਦਾ ਵਰਕ ਹੋਇਆ ਹੋਇਆ ਨੈਕ ਦੇ ਉੱਪਰ ਸਾਰਾ। ਤੇ ਪੀਸ ਹੈ ਜਿਹੜਾ ਬਹੁਤ ਹੀ ਮਤਲਬ ਯੂਨੀਕ ਜਿਹਾ ਬਣਾਇਆ ਗਿਆ, ਜ਼ਿਆਦਾ ਐਮਬ੍ਰੋਇਡਰੀ ਨਹੀਂ ਦਿੱਤੀ ਆਪਾਂ ਇੱਥੇ। ਤੇ ਘੇਰੇ ਦੇ ਉੱਪਰ ਵੀ ਤੁਸੀਂ ਕਿਸੇ ਵੀ ਵਿਆਹ ਸ਼ਾਦੀ ਦੇ ਵਿੱਚ ਆਰਾਮ ਨਾਲ ਇਹਨੂੰ ਪਹਿਨ ਸਕਦੇ ਹੋ। ਤੇ ਦੁਪੱਟਾ ਇਸ ਦਾ ਇਹ ਰਹੇਗਾ, ਨਾਲ ਝਾਲਰ ਵਾਲੀ ਲੈਸ ਆਏਗੀ ਦੁਪੱਟੇ ਦੇ ਉੱਪਰ, ਰੈੱਡ ਹੀ ਦੁਪੱਟਾ ਰਹੇਗਾ, ਇਹ ਬਾਜੂ ਰਹਿਣਗੀ ਇਸ ਦੀ। ਲਓ ਜੀ, ਅਗਲਾ ਪੀਸ ਸਿਲਕ ਦੇ ਉੱਪਰ ਆ ਗਈ ਗੋਟਾ ਪੱਤੀ ਦੀ ਡਿਜ਼ਾਈਨਿੰਗ, ਜਿਹਦੇ ਵਿੱਚ ਇਹਦਾ ਨੈਕ ਬਣਿਆ ਹੋਇਆ ਪੂਰਾ ਗੋਟਾ ਪੱਤੀ ਦੇ ਵਰਕ ਦੇ ਨਾਲ, ਸਾਰੀ ਹੀ ਗੋਟਾ ਪੱਤੀ ਦੀ ਡਿਜ਼ਾਈਨਿੰਗ ਹੋਈ ਹੋਈ ਹੈ ਇਸ ਦੇ ਉੱਪਰ। ਤੇ ਗ੍ਰੇ ਕਲਰ ਦਾ ਸੂਟ ਆ ਗਿਆ, ਬਹੁਤ ਹੀ ਸੋਹਣਾ ਕੰਟਰਾਸਟ ਰਹੇਗਾ ਦੁਪੱਟੇ ਦਾ ਇਸ ਦੇ ਨਾਲ। ਦੁਪੱਟੇ ਦੇ ਨਾਲ ਦਾ ਹੀ ਨੀਚੇ ਵਰਕ ਕੀਤਾ ਹੋਇਆ ਆਪਾਂ ਨੇ ਸਾਰਾ, ਤੇ ਦੁਪੱਟਾ ਰਹੇਗਾ ਇਸ ਦਾ ਇਹ ਵਾਲਾ ਸਾਰਾ ਗੋਟਾ ਪੱਤੀ ਦਾ ਵਰਕ ਆਏਗਾ ਦੁਪੱਟੇ ਦੇ ਉੱਪਰ ਵੀ। ਲਓ ਜੀ, ਚੈੱਕ ਕਰ ਸਕਦੇ ਹੋ, ਗੋਟਾ ਪੱਤੀ ਦਾ ਸਾਰਾ ਵਰਕ ਹੋਊਗਾ ਤੇ ਬਹੁਤ ਸੋਹਣਾ ਪੀਸ ਆ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਹੋਰ ਮਿਲ ਜੇਗਾ।
ਉਹ ਮਿਲੇਗਾ ਇਹ ਵਾਲਾ ਗ੍ਰੀਨ। ਇਹਦੇ ਵਿੱਚ ਇਸ ਦਾ ਨੈਕ ਨਹੀਂ ਬਣਿਆ ਹੋਏਗਾ, ਜਿੱਦਾਂ ਕਈ ਲੋਕ ਨਹੀਂ ਲਾਈਕ ਕਰਦੇ ਨੈਕ, ਤਾਂ ਸਿੰਪਲ ਤੇ ਸੋਬਰ ਜਿਹਾ ਗੋਟਾ ਪੱਤੀ ਦੀ ਡਿਜ਼ਾਈਨਿੰਗ, ਨੀਚੇ ਸਾਰੇ ਘੇਰਾ ਦਿੱਤਾ ਹੋਇਆ ਗੋਟਾ ਪੱਤੀ ਦਾ ਔਰ ਇਸ ਦਾ ਦੁਪੱਟੇ ਦੇ ਵਿੱਚ ਗੋਟਾ ਪੱਤੀ ਦਾ ਕੱਟ ਵਰਕ ਰਹੇਗਾ। ਬਹੁਤ ਸੋਹਣਾ ਵਰਕ ਕਰਕੇ ਗੋਟਾ ਪੱਤੀ ਦਾ ਕੱਟ ਵਰਕ, ਪਿੰਕ ਕਲਰ ਦਾ ਇਸ ਦੇ ਨਾਲ ਹੀ ਕੰਟਰਾਸਟ ਦੁਪੱਟਾ ਰਹੇਗਾ। ਤੇ ਪ੍ਰਾਈਸ ਜਿੰਨੇ ਵੀ ਸੂਟ ਆਪਾਂ ਤੁਹਾਨੂੰ ਸਿਲਕ ਦੇ ਵਿੱਚ ਸਾਰੇ ਦਿਖਾਵਾਂਗੇ, ਵੈਸੇ ਤਾਂ ਇਹ ਸਾਰੇ ਬਾਈ ਸੌ ਚੌਵੀ ਸੌ ਦੀ ਰੇਂਜ ਦੇ ਵਿੱਚ ਨੇ, ਪਰ ਹੁਣ ਤੁਹਾਨੂੰ ਆਫਰ ਦੇ ਵਿੱਚ ਸਾਰੇ ਕੋਈ ਵੀ ਸੂਟ ਤੁਸੀਂ ਲੈ ਸਕਦੇ ਹੋ ਪੰਦਰਾਂ ਸੌ ਦਾ। ਕੋਈ ਵੀ ਸੂਟ ਤੁਸੀਂ ਲੈ ਸਕਦੇ ਹੋ ਸਿਰਫ ਔਰ ਸਿਰਫ ਪੰਦਰਾਂ ਸੌ ਦਾ। ਸ਼ਿਪਿੰਗ ਤੁਹਾਨੂੰ ਅਲੱਗ ਤੋਂ ਪੇ ਕਰਨੀ ਹੋਏਗੀ। ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ ਸਾਡੇ WhatsApp number ਤੇ। ਉਸ ਤੋਂ ਬਾਅਦ ਲਓ ਜੀ, ਚੈੱਕ ਕਰੋ, ਸਿਲਕ ਦੇ ਉੱਪਰ ਪੂਰਾ ਹੈਂਡ ਵਰਕ ਹੋਇਆ ਹੋਇਆ ਨੈਕ ਦਾ, ਸਾਰਾ ਹੈਂਡ ਵਰਕ ਦੇ ਵਿੱਚ ਬਣਿਆ ਹੋਇਆ ਨੈਕ ਤੇ ਬਹੁਤ ਹੀ ਗੁੰਦਵਾ ਤੇ ਵਧੀਆ ਹੋਇਆ ਹੋਇਆ ਜੋ ਵੀ ਵਰਕ ਇਹ ਤੇ ਕੀਤਾ ਹੋਇਆ ਆਪਾਂ ਨੇ ਹੈਂਡ ਵਰਕ, ਤੇ ਸਾਰਾ ਸਿੰਪਲ ਸੋਬਰ ਸੂਟ ਰਹੇਗਾ। ਤੇ ਇਹ ਆਏਗੀ ਇਸ ਦੀ ਬਾਟਮ, ਬਾਟਮ ਫੁੱਲ ਐਮਬ੍ਰੋਇਡਰੀ ਵਾਲੀ ਰਹੇਗੀ। ਇਹ ਆ ਗਈ ਇਸ ਦੀ ਬਾਟਮ ਤੇ ਨਾਲ ਇਹ ਵਾਲਾ ਰਹੇਗਾ ਇਸ ਦੇ ਦੁਪੱਟਾ, ਪਿਓਰ ਸ਼ਿਫੋਨ ਦਾ ਦੁਪੱਟਾ ਰਹੇਗਾ। ਤੁਹਾਨੂੰ ਵੀਡੀਓ ਦੇ ਵਿੱਚ ਵੀ ਪਤਾ ਲੱਗ ਰਿਹਾ ਹੋਣਾ, ਪਿਓਰ ਸ਼ਿਫੋਨ ਦਾ ਦੁਪੱਟਾ, ਇਹ ਬਹੁਤ ਹੀ ਲਾਈਟ weight ਦੁਪੱਟਾ। ਔਰ ਇਸ ਤੋਂ ਬਾਅਦ ਸਿਲਕ ਦੇ ਵਿੱਚ ਚੱਲਦੇ ਹਾਂ ਆਪਾਂ ਥੋੜਾ ਜਿਹਾ ਥ੍ਰੈਡ ਵਰਕ ਵੱਲ। ਇਹ ਆ ਜੀ ਥ੍ਰੈਡ ਵਰਕ ਦੇ ਵਿੱਚ ਸੂਟ, ਬਹੁਤ ਹੀ ਸੋਹਣਾ ਪਿਸਤਾ ਕਲਰ ਤੇ ਨਾਲ ਇਸ ਦੇ ਰਹੇਗਾ ਪਿਓਰ ਦਾ ਦੁਪੱਟਾ। ਇਹ ਰਹੇਗਾ ਫੁੱਲ ਪਿਓਰ ਦਾ ਦੁਪੱਟਾ। ਦੁਪੱਟੇ ਦੇ ਤੁਹਾਨੂੰ ਦਿਖਾਉਂਦੇ ਆ, ਕੱਟ ਵਰਕ ਰਹੇਗਾ ਦੋਨੋਂ ਸਾਈਡ ਤੇ ਨਾਲ ਹੀ ਇਹ ਵਾਲੀ ਐਮਬ੍ਰੋਇਡਰੀ ਰਹੇਗੀ। ਫਲਾਵਰ ਬਣਿਆ ਹੋਏਗਾ, ਕੱਟ ਵਰਕ ਦਾ ਆਏਗਾ ਸਾਰਾ, ਦੇਖ ਸਕਦੇ ਹੋ ਤੁਸੀਂ। ਤੇ ਜਿੱਦਾਂ ਸਾਰਾ ਆਪਣਾ ਸੂਟ ਦੇ ਉੱਪਰ ਦਿੱਤਾ ਹੋਇਆ, ਸਿਲਕ ਦਾ ਸੂਟ ਰਹੇਗਾ ਥ੍ਰੈਡ ਵਰਕ ਦੇ ਵਿੱਚ। ਇਹ ਵੀ ਤੁਸੀਂ ਲੈ ਕੇ ਜਾ ਸਕਦੇ ਹੋ ਪੰਦਰਾਂ ਸੌ ਦੇ ਵਿੱਚ। ਕਲਰ ਇਸ ਦੇ ਪੀਚ, ਪਿੰਕ ਔਰ ਇੱਕ ਤੁਹਾਨੂੰ ਇਹ ਪਿਸਤਾ ਕਲਰ ਮਿਲ ਜਾਏਗਾ। ਉਸ ਤੋਂ ਬਾਅਦ ਕੁਝ ਕੁ ਆਪਣੇ ਕੋਲ ਸੋਲੋ ਪੀਸ ਵੀ ਹੋ ਸਕਦੇ, ਕੁਝ ਕੁ ਦੇ ਕਲਰ ਮਿਲ ਜਾਣਗੇ ਤੁਹਾਨੂੰ, ਬਟ ਕੁਝ ਪੀਸ ਆਪਣੇ ਕੋਲ ਸੋਲੋ ਹੀ ਨੇ। ਸੋ ਤੁਸੀਂ WhatsApp ਤੇ ਸਕਰੀਨਸ਼ਾਟ ਭੇਜ ਕੇ ਪਤਾ ਕਰ ਸਕਦੇ ਹੋ ਕਿ ਇਸ ਦਾ ਕਲਰ ਹੋਰ ਅਵੇਲੇਬਲ ਹੈ ਜਾਂ ਨਹੀਂ। ਤੇ ਹੌਟ ਪਿੰਕ ਦੇ ਵਿੱਚ ਬਹੁਤ ਸੋਹਣਾ ਸੂਟ ਬਣ ਕੇ ਰੈਡੀ, ਬਹੁਤ ਹੀ ਸੋਹਣਾ ਪੀਸ ਹੈ ਹੌਟ ਪਿੰਕ ਕਲਰ ਦੇ ਵਿੱਚ ਤੇ ਸਾਰਾ ਤੁਸੀਂ ਦੇਖ ਸਕਦੇ ਹੋ ਨੈਕ ਦੇ ਉੱਪਰ ਵੀ ਜਰੀ ਦਾ ਵਰਕ ਹੋਇਆ ਹੋਇਆ ਤੇ ਬਣੇ ਤੋਂ ਬਹੁਤ ਸੋਹਣਾ ਪੀਸ ਲੱਗਣਾ। ਇਹ ਸਾਡੇ ਕੋਲ ਲਾਸਟ ਪੀਸ ਹੈ ਜਿਹੜਾ ਤੁਹਾਨੂੰ ਮਿਲ ਜਾਣਾ ਸਿਰਫ ਔਰ ਸਿਰਫ ਪੰਦਰਾਂ ਸੌ ਦੇ ਵਿੱਚ। ਨੀਚੇ ਘੇਰੇ ਤੇ ਦੇਖ ਸਕਦੇ ਹੋ ਇਹ ਹੋਇਆ ਹੋਇਆ ਸਰੋਸਕੀ ਵਰਕ ਤੇ ਨੀਚੇ ਉਸ ਤੋਂ ਨੀਚੇ ਹੈਗਾ ਇਸ ਤੇ ਜਰੀ ਵਰਕ ਜੋ ਵੀ ਹੋਇਆ ਹੋਇਆ। ਦੁਪੱਟਾ ਇਸ ਦਾ ਰਹੇਗਾ ਫੁੱਲ ਪਿਓਰ ਦਾ।
ਇਹ ਰਿਹਾ ਇਸ ਦੇ ਨਾਲ ਦੁਪੱਟਾ। ਕਲਰ ਹੀ ਬਹੁਤ ਸੋਹਣਾ ਸੂਟ ਦਾ। ਇਸ ਤੋਂ ਬਾਅਦ ਆ ਜਾਂਦਾ ਆਪਣੇ ਕੋਲ peacock shade. Peacock shade silk ਦੇ ਵਿੱਚ, ਲਓ ਕਰੋ ਚੈੱਕ। ਪੀਕੌਕ ਸ਼ੇਡ ਸਿਲਕ ਦੇ ਵਿੱਚ ਜਰੀ ਤੇ ਮੋਤੀ ਤੇ ਨਲਕੀ ਦਾ ਵਰਕ ਹੋਇਆ ਹੋਇਆ ਇਸ ਦੇ ਉੱਪਰ। ਘੇਰਾ ਬਣਿਆ ਹੋਇਆ ਸੂਟ ਦਾ ਤੇ ਇਹ ਰਹੇਗਾ ਇਸ ਦਾ ਫੁੱਲ ਪਿਓਰ ਦਾ ਦੁਪੱਟਾ। ਦੁਪੱਟੇ ਦੇ ਉੱਪਰ ਵੀ ਇਹ ਵਾਲੀ ਐਮਬ੍ਰੋਇਡਰੀ ਰਹੇਗੀ ਤੇ ਨਾਲ ਹੀ ਲੈਸ ਵਰਕ ਰਹੇਗਾ। ਕਲਰ ਇਸ ਦੇ ਵਿੱਚ ਇਸ ਟਾਈਮ ਸਾਡੇ ਕੋਲ ਦੋ ਅਵੇਲੇਬਲ ਨੇ ਜੀ, ਪੀਕੌਕ ਹੋ ਗਿਆ ਔਰ ਇੱਕ ਹੋ ਗਿਆ ਸਾਡੇ ਕੋਲ ਇਹ ਵਾਲਾ ਕਲਰ, ਤੇ ਦੋਨੋਂ ਕਲਰ ਬਹੁਤ ਸੋਹਣੇ ਨੇ ਤੇ ਅਲੱਗ ਜੇ ਨੇ। ਲਓ ਜੀ, ਅਗਲਾ ਪੀਸ ਦੇਖੋ, ਇਹ ਆ ਗਿਆ ਮਸ਼ਲੀਨ ਦੇ ਵਿੱਚ, ਜਿਹੜੀ ਸਿਲਕ ਵਾਲੀ ਮਸ਼ਲੀਨ ਹੁੰਦੀ ਹੈ ਉਸ ਦੇ ਵਿੱਚ ਆ ਗਿਆ ਇਹ ਵਾਲਾ ਸੂਟ। ਘੇਰੇ ਦੇ ਉੱਪਰ ਵਰਕ ਦੇਖੋ, ਮਸ਼ਲੀਨ ਦੇ ਵਿੱਚ ਸੂਟ ਆ ਗਿਆ। ਘੇਰੇ ਦੇ ਉੱਪਰ ਦੇਖੋ ਵਰਕ ਕਿੰਨਾ ਸੋਹਣਾ, ਸਿੱਪੀ ਦਾ ਤੇ ਨਲਕੀ ਦਾ ਕਿੰਨਾ ਸੋਹਣਾ ਵਰਕ ਹੋਇਆ ਹੋਇਆ, ਚਮਕ ਦੇਖੋ ਕਿੰਨੀ ਆ ਸੂਟ ਦੇ ਵਿੱਚ। ਤੇ ਇਹ ਆਏਗਾ ਇਸ ਦਾ ਦੁਪੱਟਾ, ਦੁਪੱਟੇ ਦੇ ਉੱਪਰ ਵੀ ਇਦਾਂ ਐਮਬ੍ਰੋਇਡਰੀ ਰਹੇਗੀ। ਅਗਲਾ ਪੀਸ ਫੇਰ ਇੱਕ ਗਾਜਰੀ ਕਲਰ, ਜਿਹਨੂੰ ਆਪਾਂ ਕਹਿ ਦਿੰਦੇ ਆ ਗਾਜਰੀ ਕਲਰ ਆ ਗਿਆ ਆਪਣੇ ਕੋਲ, ਤੇ ਜਿਸ ਦੇ ਨੈਕ ਦੇ ਉੱਪਰ ਐਮਬ੍ਰੋਇਡਰੀ ਹੋਈ ਹੋਏਗੀ, ਨੈਕ ਦੇ ਉੱਪਰ ਸਾਰੀ ਹੈਂਡ ਐਮਬ੍ਰੋਇਡਰੀ ਹੋਈ ਹੋਏਗੀ, ਬਹੁਤ ਸੋਹਣੀ ਕੀਤੀ ਹੋਈ ਹੈ ਤੇ ਸਿਲਕ ਦੇ ਵਿੱਚ ਰਹੇਗਾ। ਔਰ ਇਸ ਦੇ ਨਾਲ ਦੁਪੱਟਾ ਰਹੇਗਾ ਬਨਾਰਸੀ, ਇੱਕ ਅਲੱਗ ਜਿਹਾ ਕਨਸੈਪਟ ਤਿਆਰ ਹੋਇਆ ਹੋਇਆ, ਬਨਾਰਸੀ ਦੁਪੱਟੇ ਦੇ ਨਾਲ ਸਿਲਕ ਦਾ ਸੂਟ। ਇਹ ਹੈ ਇਸ ਦੀ ਫੁੱਲ ਲੁੱਕ। ਅਗਲਾ ਪੀਸ ਆਪਣੇ ਕੋ ਆ ਗਿਆ ਜੀ ਔਰਗੈਂਜ਼ਾ ਦੇ ਵਿੱਚ। ਔਰਗੈਂਜ਼ਾ ਦੀ ਬੜੀ ਡਿਮਾਂਡ ਰਹੀ ਆ, ਇਹਨੂੰ ਚਾਹੇ ਗਰਮੀ ਪਹਿਨੋ ਚਾਹੇ ਸਰਦੀ ਪਹਿਨੋ ਔਰਗੈਂਜ਼ਾ ਨੂੰ। ਤੇ ਇਸ ਦੇ ਵਿੱਚ ਵੀ ਨੈਕ ਦੇ ਉੱਪਰ ਐਮਬ੍ਰੋਇਡਰੀ ਹੋਈ ਹੋਈ ਹੈ, ਨੀਚੇ ਘੇਰੇ ਤੇ ਵੀ ਰਹੇਗੀ ਔਰ ਫਰੰਟ ਪੱਲੇ ਦੇ ਉੱਪਰ ਸਾਰੇ ਹੀ ਛੋਟੇ ਛੋਟੇ ਬੂਟੀ ਦਾ ਵਰਕ ਰਹੂਗਾ। ਤੇ ਪਿਓਰ ਦਾ ਇਸ ਦੇ ਨਾਲ ਦੁਪੱਟਾ ਆਏਗਾ, ਜਿਸ ਦੇ ਇੱਕ ਲੜ ਦੇ ਉੱਪਰ ਇਦਾਂ ਐਮਬ੍ਰੋਇਡਰੀ ਰਹੇਗੀ ਤੇ ਇਹ ਆਏਗੀ ਲੈਮਨ ਕਲਰ ਦੀ ਇਸ ਦੇ ਨਾਲ ਬਾਟਮ। ਪ੍ਰਾਈਸ ਇਸ ਦਾ ਦੇਵਾਂਗੇ ਸਿਰਫ ਔਰ ਸਿਰਫ ਤੁਹਾਨੂੰ ਹਜ਼ਾਰ ਰੁਪਏ ਦੇ ਵਿੱਚ। ਹਜ਼ਾਰ ਰੁਪਏ ਦੇ ਵਿੱਚ ਤੁਸੀਂ ਸੂਟ ਲਿਜਾ ਸਕਦੇ ਹੋ, ਉਹ ਵੀ ਔਰਗੈਂਜ਼ਾ ਦੇ ਵਿੱਚ। ਅਗਲਾ ਪੀਸ ਫੇਰ ਆਪਣੇ ਕੋ ਆ ਗਿਆ ਜੀ ਸਿਲਕ ਦੇ ਵਿੱਚ।
ਸਿਲਕ ਦੇ ਵਿੱਚ ਆ ਗਿਆ ਸੂਟ ਤੇ ਐਮਬ੍ਰੋਇਡਰੀ ਸਾਰੀ ਹੋਈ ਹੋਈ ਆ ਥ੍ਰੈਡ ਦੀ, ਥ੍ਰੈਡ ਵਰਕ ਹੋਇਆ ਹੋਇਆ, ਬਿਲਕੁਲ ਬੁਟੀਕ ਪੀਸ ਪੀਸ ਹੈ ਇਹ, ਬੁਟੀਕ ਸਟਾਈਲ, ਬਹੁਤ ਸੋਹਣਾ ਪੀਸ ਹੈ। ਬਾਈ ਸੌ ਦਾ ਸੀ, ਪਰ ਹੁਣ ਅਸੀਂ ਸਿਰਫ ਔਰ ਸਿਰਫ ਤੁਹਾਨੂੰ ਦੇ ਰਹੇ ਹਾਂ ਪੰਦਰਾਂ ਸੌ ਦੇ ਵਿੱਚ। ਇਸ ਦੀਆਂ ਬਾਜੂ ਤੇ ਵਰਕ ਆਏਗਾ, ਬਾਜੂ ਦੇ ਉੱਪਰ ਵੀ ਪ੍ਰੋਪਰ ਵਰਕ ਕੀਤਾ ਗਿਆ ਥ੍ਰੈਡ ਦਾ ਤੇ ਐਨ ਗੁੰਦਵਾ ਥ੍ਰੈਡ ਲਗਾਇਆ ਗਿਆ। ਇਹ ਆ ਗਈ ਇਸ ਦੀ ਚੁੰਨੀ, ਦੁਪੱਟਾ ਪਿਓਰ ਦਾ ਦੁਪੱਟਾ ਤੇ ਲੈਸ ਲਗਾ ਕੇ ਤਿਆਰ ਕੀਤਾ ਗਿਆ। ਅਗਲਾ ਫੇਰ Bridal ਸੂਟ ਆ ਗਿਆ ਆਪਣੇ ਕੋਲ, ਜਿਹੜਾ ਕਿ ਆਏਗਾ ਪਿਓਰ ਕਰੇਪ ਦੇ ਵਿੱਚ। ਲਿਸ਼ੂ ਲਿਸ਼ੂ ਕਰਦਾ ਸੂਟ, ਬਹੁਤ ਸੋਹਣਾ ਸੂਟ ਹੈ, ਜਿਹਦੇ ਵਿੱਚ ਬਹੁਤ ਅਲੱਗ ਜਿਹੇ ਤਰ੍ਹਾਂ ਦੀ ਕਢਾਈ ਕੀਤੀ ਗਈ ਹੈ। ਇਹ ਸਾਰਾ ਹੈਂਡ ਦਾ ਵਰਕ ਆ ਗਿਆ, ਥ੍ਰੈਡ ਦਾ ਵਰਕ ਆ ਗਿਆ ਸਾਰਾ, ਇਹ ਇਹ ਨਲਕੀ ਦਾ ਵਰਕ ਆ ਗਿਆ ਤੇ ਸਰੋਸਕੀ ਦੀ ਤਰ੍ਹਾਂ ਵਰਕ ਆ ਗਿਆ ਸਾਰਾ, ਬਹੁਤ ਸੋਹਣਾ ਵਰਕ ਕੀਤਾ ਗਿਆ ਤੇ ਪਿਓਰ ਕਰੇਪ ਦੇ ਵਿੱਚ ਰਹੇਗਾ ਸਾਰਾ ਪੀਸ ਤੇ ਨਾਲ ਇਸ ਦੇ ਔਰਗੈਂਜ਼ਾ ਦਾ ਆਏਗਾ ਦੁਪੱਟਾ। ਬਹੁਤ ਸੋਹਣਾ Bridal ਪੀਸ ਹੈ, ਔਰਗੈਂਜ਼ਾ ਦਾ ਆਏਗਾ ਇਹ ਵਾਲਾ ਦੁਪੱਟਾ ਤੇ ਦੁਪੱਟੇ ਦੇ ਵਿੱਚ ਵੀ ਆਪਾਂ ਸਾਰੇ ਕਿਤੇ ਐਮਬ੍ਰੋਇਡਰੀ ਦਿੱਤੀ ਹੋਈ ਹੈ। ਇੱਥੇ ਵੀ ਤੁਸੀਂ ਦੇਖ ਸਕਦੇ ਹੋ, ਕਿਨਾਰੀ ਦੇ ਉੱਪਰ ਇਹ ਐਮਬ੍ਰੋਇਡਰੀ ਰਹੇਗੀ ਔਰ ਵਿੱਚ ਇਹ ਰਹੇਗੀ। ਕਲਰ ਇਸ ਦੇ ਦੋ ਮਿਲ ਜਾਣਗੇ ਤੁਹਾਨੂੰ, ਇੱਕ ਪੀਚ ਕਲਰ ਅਵੇਲੇਬਲ ਹੈ ਇਸ ਟਾਈਮ ਆਪਣੇ ਕੋਲ, ਇੱਕ ਹੈਗਾ ਲਾਈਟ ਫਰੋਜ਼ੀ ਕਲਰ। ਉਸ ਤੋਂ ਬਾਅਦ ਲਓ, ਇਹ ਆ ਗਈ ਪੇਪਰ ਸਿਲਕ। ਪੇਪਰ ਸਿਲਕ ਆ ਗਈ ਹੈ, ਬਿਲਕੁਲ ਪੇਪਰ ਦੀ ਤਰ੍ਹਾਂ ਤੇ ਬਟ ਸੌਫਟ ਬਹੁਤ ਰਹਿੰਦੀ ਹੈ ਇਹ, ਪਿਓਰ ਦੀ ਤਰ੍ਹਾਂ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਮਿਰਰ ਦਾ ਵਰਕ ਦੇਖ ਸਕਦੇ ਹੋ ਤੁਸੀਂ, ਸਾਰਾ ਮਿਰਰ ਦਾ ਵਰਕ ਹੋਇਆ ਹੋਇਆ, ਥ੍ਰੈਡ ਦਾ ਵਰਕ ਹੋਇਆ ਹੋਇਆ, ਬਹੁਤ ਸੋਹਣਾ ਨੈਕ ਬਣਿਆ ਹੋਇਆ। ਚੌਵੀ ਸੌ ਪੰਜਾਹ ਦਾ ਸੂਟ ਸੀਗਾ, ਜਿਹੜਾ ਕਿ ਹੁਣ ਤੁਹਾਨੂੰ ਆਫਰ ਦੇ ਵਿੱਚ ਸਿਰਫ ਔਰ ਸਿਰਫ ਦੇ ਰਹੇ ਆਪਾਂ ਪੰਦਰਾਂ ਸੌ ਦਾ। ਘੇਰਾ ਬਹੁਤ ਸੋਹਣਾ ਬਣਿਆ ਹੋਇਆ ਤੇ ਚੁੰਨੀ ਅਗਰ ਤੁਸੀਂ ਇਸ ਦੀ ਦੇਖੋ, ਸਿਲਕ ਦੇ ਵਿੱਚ ਬਣੀ ਹੋਈ ਹੈ, ਸਿਲਕ ਦਾ ਦੁਪੱਟਾ ਹੈ ਸਾਰਾ। ਲਓ ਜੀ, ਬਹੁਤ ਖੁੱਲਾ ਡੁੱਲਾ ਸਿਲਕ ਦਾ ਦੁਪੱਟਾ ਤੇ ਐਮਬ੍ਰੋਇਡਰੀ ਸਾਰੇ ਹੋਈ ਹੋਈ ਆ, ਬਹੁਤ ਸੌਫਟ ਸਿੰਪਲ ਤੇ ਸੋਬਰ ਸੂਟ ਸਿਰਫ ਪੰਦਰਾਂ ਸੌ ਦੇ ਵਿੱਚ ਮਿਲ ਰਿਹਾ ਹੁਣ ਤੁਹਾਨੂੰ ਬਾਈ ਸੌ ਵਾਲਾ ਸੂਟ। ਅਗਲਾ ਪੀਸ ਦੇਖੋ ਜੀ, ਇਹ ਵੀ ਹੈਗਾ ਆਪਣਾ ਸਿਲਕ ਦੇ ਉੱਪਰ, ਪੇਪਰ ਸਿਲਕ ਦੀ ਤਰ੍ਹਾਂ ਆ ਗਿਆ। ਇਸ ਦੇ ਉੱਪਰ ਵੀ ਸਾਰਾ ਇਹ ਜਰੀ ਦੀਆਂ ਲਾਈਨਾਂ ਲਗਾਈਆਂ ਹੋਈਆਂ ਨੇ ਤੇ ਇਹ ਜਿਹੜੇ ਫਲਾਵਰ ਬਣਾਏ ਹੋਏ ਨੇ, ਤਿੰਨ ਫਲਾਵਰ ਦਿੱਤੇ ਹੋਏ ਨੇ ਆਪਾਂ, ਤੇ ਇਹ ਆ ਗਏ ਥ੍ਰੈਡ ਦੇ ਵਿੱਚ, ਬਿਲਕੁਲ ਬੁਟੀਕ ਸਟਾਈਲ ਬਣਿਆ ਹੋਇਆ ਸੂਟ ਹੈ ਤੇ ਨਾਲ ਇਸ ਦੇ ਇਹ ਆ ਗਿਆ ਦੁਪੱਟਾ।
ਲਓ ਜੀ, ਇਹ ਆ ਗਿਆ ਇਸ ਦੇ ਨਾਲ ਦੁਪੱਟਾ। ਅਗਲਾ ਕਲਰ ਬਹੁਤ ਹੀ ਸੋਹਣਾ, ਨਾ ਹੀ ਇਹ ਰਸਟ ਕਲਰ ਹੈ। ਲਓ ਦੇਖੋ, ਅਲੱਗ ਜਿਹਾ ਕਲਰ ਆ ਗਿਆ ਤੇ ਅਲੱਗ ਜਿਹਾ ਇਸ ਦੇ ਨਾਲ ਕਨਸੈਪਟ ਆਏਗਾ ਦੁਪੱਟੇ ਦਾ। ਇਹ ਵੀ ਸਾਰੇ ਆਪਣੇ ਜਿਹੜੇ ਇਹ ਪੀਸ ਨੇ, ਇਹ ਸੋਲੋ ਰਹਿਣਗੇ ਤੇ ਬੁਟੀਕ ਸਟਾਈਲ ਰੈਡੀ ਹੋਏ ਹੋਏ ਨੇ। ਮਤਲਬ ਗਲੇ ਤੇ ਨੈਕ ਨੈਕ ਦੇ ਉੱਪਰ ਜਿਹੜੀ ਐਮਬ੍ਰੋਇਡਰੀ ਰਹੇਗੀ ਥ੍ਰੈਡ ਦੀ, ਨੀਚੇ ਘੇਰੇ ਦੇ ਉੱਪਰ ਜਰੀ ਦਾ ਵਰਕ ਕਰਕੇ ਦੋ ਫਲਾਵਰ ਦਿੱਤੇ ਗਏ ਨੇ ਜਿਹੜੇ ਕਿ ਥ੍ਰੈਡ ਵਰਕ ਦੇ ਵਿੱਚ ਰਹਿਣਗੇ। ਔਰ ਇਸ ਦਾ ਦੁਪੱਟਾ ਰਹੇਗਾ ਇਹ ਵਾਲਾ। ਦੁਪੱਟੇ ਦੇ ਉੱਪਰ ਵੀ ਆਪਾਂ ਨੇ ਸੂਟ ਦੇ ਨਾਲ ਦੀ ਫਲਾਵਰਸ ਦੀ ਐਮਬ੍ਰੋਇਡਰੀ ਦਿੱਤੀ ਹੋਈ ਹੈ। ਇਹ ਰਹੇਗਾ ਇਸ ਦਾ ਦੁਪੱਟਾ ਪਿਓਰ ਦੇ ਵਿੱਚ, ਪਿਓਰ ਸ਼ਿਫੋਨ ਦੇ ਵਿੱਚ। ਅਗਲਾ ਪੀਸ ਡਾਰਕ ਗ੍ਰੀਨ ਕਲਰ ਦੇ ਵਿੱਚ, ਮੂੰਗੀਆ ਕਲਰ ਜਿਸ ਨੂੰ ਆਪਾਂ ਬੋਲਦੇ ਆ। ਆਲ ਓਵਰ ਸੂਟ ਹੋਣਗੇ ਆਲਮੋਸਟ ਸਾਰੇ, ਸਾਰੇ ਹੀ ਪੀਸ ਆਲ ਓਵਰ ਰਹਿਣਗੇ। ਨੀਚੇ ਉਹੀ ਜਰੀ ਦਾ ਵਰਕ ਤੇ ਥ੍ਰੈਡ ਦਾ ਵਰਕ ਔਰ ਨਲਕੀ ਦਾ ਵਰਕ ਕੀਤਾ ਹੋਇਆ ਇਸ ਦੇ। ਬਹੁਤ ਸੋਹਣਾ ਸੂਟ ਮੂੰਗੀਆ ਕਲਰ ਦੇ ਵਿੱਚ। ਇਹ ਰਹੇਗਾ ਇਸ ਦਾ ਦੁਪੱਟਾ, ਫੋਰ ਸਾਈਡ ਤੇ ਬਾਰਡਰ। ਲਓ ਜੀ, ਇਹ ਆ ਗਿਆ ਇਸ ਦਾ ਦੁਪੱਟਾ। ਜਿੰਨੇ ਵੀ ਸੂਟ ਹੁਣ ਤੱਕ ਤੁਸੀਂ ਦੇਖਿਆ, ਕੋਈ ਵੀ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ, ਸਿਰਫ ਔਰ ਸਿਰਫ ਤੁਹਾਨੂੰ ਪੰਦਰਾਂ ਸੌ ਦੇ ਵਿੱਚ ਮਿਲ ਜਾਣਾ ਆ। ਕਈ ਚੌਵੀ ਸੌ ਵਾਲੇ ਨੇ, ਬਾਈ ਸੌ ਵਾਲੇ ਨੇ, ਅਠਾਰਾਂ ਸੌ ਵਾਲੇ, ਸਾਰੇ ਪੰਦਰਾਂ ਸੌ ਦੇ। ਇਹ ਕਰੇਪ ਦੇ ਵਿੱਚ ਆ ਗਿਆ ਜੀ ਸੂਟ, ਕਰੇਪ ਦੇ ਵਿੱਚ ਬਣਿਆ ਹੋਇਆ, ਜਰੀ ਔਰ ਥ੍ਰੈਡ ਦਾ ਵਰਕ ਹੋਇਆ ਹੋਇਆ ਇਸ ਦੇ ਉੱਪਰ। ਕਲਰ ਵੀ ਤੁਹਾਨੂੰ ਇਸ ਦੇ ਮਿਲ ਜਾਣਗੇ ਦੋ ਤਿੰਨ, ਔਰ ਪਿਓਰ ਦਾ ਦੁਪੱਟਾ ਰਹੇਗਾ ਇਸ ਦੇ ਨਾਲ। ਪ੍ਰਾਈਸ ਰਹੇਗਾ ਸਿਰਫ ਔਰ ਸਿਰਫ ਪੰਦਰਾਂ ਸੌ, ਪਿਓਰ ਦਾ ਦੁਪੱਟਾ ਰਹੇਗਾ। ਔਰ ਇਸ ਤੋਂ ਬਾਅਦ ਇਹ ਵਾਲਾ ਕਲਰ ਦਿਖਾਉਂਦੇ ਆ ਤੁਹਾਨੂੰ। ਲਓ, ਸਿੰਗਲ ਕਲਰ ਹੈ ਆਪਣੇ ਕੋਈ ਵੀ। ਨੈਕ ਦੇ ਉੱਪਰ ਦੇਖੋ ਵਰਕ ਹੋਇਆ ਹੋਇਆ, ਕਿੰਨੀ ਚਮਕ ਦੇ ਰਿਹਾ ਵਰਕ। ਨੈਕ ਦੇ ਉੱਪਰ ਵਰਕ ਹੈ, ਨੀਚੇ ਘੇਰੇ ਦੇ ਉੱਪਰ ਸਿੰਪਲ ਸੋਬਰ ਵਰਕ ਕੀਤਾ ਹੋਇਆ। ਔਰ ਦੁਪੱਟਾ ਇਸ ਦਾ ਰਹੇਗਾ ਪਿਓਰ ਦਾ। ਲਓ ਜੀ, ਇਹ ਰਹੇਗਾ ਇਸ ਦੇ ਨਾਲ ਪਿਓਰ ਦਾ ਦੁਪੱਟਾ, ਬਹੁਤ ਸੋਹਣਾ ਵਰਕ ਹੋਇਆ ਹੋਇਆ। ਨੈਕਸਟ ਆ ਗਿਆ ਇਹ ਸਿਲਕ ਦੇ ਵਿੱਚ। ਲਓ ਜੀ, ਕਰੋ ਚੈੱਕ, ਸਿਲਕ ਦੇ ਵਿੱਚ ਥ੍ਰੈਡ ਵਰਕ ਹੋਇਆ ਹੋਇਆ, ਬਹੁਤ ਸੋਹਣਾ ਬਣਿਆ ਹੋਇਆ ਸੂਟ ਹੈ ਤੇ ਨਾਲ ਰਹੇਗਾ ਪਿਓਰ ਦਾ ਦੁਪੱਟਾ। ਦੁਪੱਟੇ ਤੇ ਵੀ ਫੋਰ ਸਾਈਡ ਜਿਹੜੀ ਹੈਗੀ ਐਮਬ੍ਰੋਇਡਰੀ ਇਦਾਂ ਦੀ ਬਣੀ ਹੋਏਗੀ ਤੇ ਪੀਸ ਤੁਹਾਨੂੰ ਪੈਣਾ ਸਿਰਫ ਔਰ ਸਿਰਫ ਪੰਦਰਾਂ ਸੌ ਦੇ ਵਿੱਚ। ਤੇ ਸੈਕਿੰਡ ਕਲਰ ਇਸ ਦਾ ਮਿਲ ਜੇਗਾ ਤੁਹਾਨੂੰ ਗ੍ਰੀਨ।
ਆਹ ਪੀਸ ਚੈੱਕ ਕਰੋ, ਪਿੰਕ ਕਲਰ, ਐਮਬ੍ਰੋਇਡਰੀ ਚੈੱਕ ਕਰੋ ਜੀ। ਘੇਰਾ ਵੀ ਦੇਖੋ, ਕੋਈ ਛੋਟਾ ਨਹੀਂ ਹੈਗਾ, ਮਤਲਬ ਜਿੰਨਾ ਮਰਜ਼ੀ ਤੁਸੀਂ ਇਹਨੂੰ ਬਣਾ ਸਕਦੇ ਹੋ। ਕਢਾਈ ਚੈੱਕ ਕਰੋ ਤੇ ਇਹ ਦੇਖੋ ਦੁਪੱਟਾ ਇਸ ਦੇ ਨਾਲ ਸ਼ਿਫੋਨ ਦਾ ਦੁਪੱਟਾ ਰਹੇਗਾ। ਦੁਪੱਟੇ ਦੇ ਵੀ ਬਾਰਡਰਾਂ ਤੇ ਇਹ ਰਹੇਗਾ, ਪੱਲੇ ਵਾਲੀ ਸਾਈਡ ਸਾਰਾ ਕਢਾਈ ਰਹੇਗੀ ਤੇ ਵਿੱਚ ਵੀ ਆਪਾਂ ਕਢਾਈ ਦਿੱਤੀ ਹੋਈ ਹੈ ਦੁਪੱਟੇ ਦੇ ਸੈਂਟਰ ਦੇ ਵਿੱਚ ਵੀ। ਤੇ ਪ੍ਰਾਈਸ ਸਿਰਫ ਔਰ ਸਿਰਫ ਪੰਦਰਾਂ ਸੌ। ਇੱਕ ਸੂਟ ਆਪਣੇ ਕੋਲ ਨੈਕਸਟ ਇਹ ਆ ਗਿਆ ਪਿਓਰ ਦੇ ਵਿੱਚ, ਆਲ ਓਵਰ ਸੂਟ ਪਿਓਰ ਦੇ ਵਿੱਚ ਰਹੇਗਾ, ਕਿਉਂਕਿ ਇਸ ਦਾ ਜਿਹੜਾ ਫੈਬਰਿਕ ਹੈ ਉਹ ਵੀ ਸੈਲਫ ਪ੍ਰਿੰਟ ਹੈ। ਸਾਰੇ ਦੇ ਵਿੱਚ ਫੈਬਰਿਕ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਸਾਰੇ ਦੇ ਵਿੱਚ ਪ੍ਰਿੰਟ ਆਇਆ ਹੋਇਆ, ਸੈਲਫ ਪ੍ਰਿੰਟ ਆ। ਬਹੁਤ ਸੋਹਣੀ ਚਮਕ ਹੈ ਇਸ ਸੂਟ ਦੀ। ਔਰ ਇਸ ਦਾ ਦੁਪੱਟਾ ਵੀ ਐਮਬ੍ਰੋਇਡਰੀ ਵਾਲਾ ਰਹੇਗਾ। ਲਓ, ਇਹ ਰਿਹਾ ਦੁਪੱਟਾ ਇਸ ਦਾ, ਸ਼ਿਫੋਨ ਦਾ ਦੁਪੱਟਾ ਰਹੇਗਾ। ਪ੍ਰਾਈਸ ਸਿਰਫ ਔਰ ਸਿਰਫ ਪੰਦਰਾਂ ਸੌ। ਅਗਲਾ ਸੂਟ ਚੈੱਕ ਕਰੋ ਜੀ, grey colour, grey colour, neck ਦੇ ਉੱਪਰ ਐਮਬ੍ਰੋਇਡਰੀ ਦਿੱਤੀ ਹੋਈ ਆ, ਇੱਕ ਪੱਟੀ ਬਣਾ ਕੇ ਤੇ ਨਾਲ ਇੱਕ ਫਲਾਵਰ ਦਾ ਡਿਜ਼ਾਈਨ ਦਿੱਤਾ ਹੋਇਆ। ਉਸ ਤੋਂ ਬਾਅਦ ਇੱਥੇ ਦੇਖੋ ਤੇ ਇਹ ਨੀਚੇ ਆ ਗਿਆ ਸਾਰਾ ਘੇਰਾ ਤੇ ਇਹ ਰਹੇਗਾ ਇਸ ਦੇ ਨਾਲ ਦੁਪੱਟਾ। ਇਹ ਵਾਲਾ ਸੂਟ ਸਿਰਫ ਔਰ ਸਿਰਫ ਤੁਹਾਨੂੰ ਦੇ ਦੇਵਾਂਗੇ ਆਪਾਂ ਹਜ਼ਾਰ ਰੁਪਏ ਦੇ ਵਿੱਚ। ਕਲਰ ਇਸ ਦੇ ਤਿੰਨ ਮਿਲ ਜਾਣਗੇ ਹਜ਼ਾਰ ਰੁਪਏ ਦੇ ਵਿੱਚ। ਸਿਲਕ ਦਾ ਰਹੇਗਾ ਕੱਪੜਾ, ਜੋ ਵੀ ਇਸ ਦਾ ਹੈਗਾ ਫੈਬਰਿਕ ਸਿਲਕ ਦਾ ਰਹੇਗਾ। ਇਹ ਵਾਲੇ ਤਿੰਨ ਕਲਰ ਮਿਲ ਜਾਣਗੇ, ਗ੍ਰੇ, ਪਿੰਕ ਔਰ ਯੈਲੋ। ਲਓ ਜੀ, ਅਗਲਾ ਪੀਸ ਲੈ ਕੇ ਆਏ ਆ ਆਪਾਂ ਤੁਹਾਡੇ ਲਈ ਤੇ ਫੁੱਲ ਹੈਵੀ ਸ਼ਰਟ ਬਣੀ ਹੋਈ ਹੈ ਇਸ ਦੀ Bridal ਲੁੱਕ ਦੇ ਵਿੱਚ ਤੇ ਘੇਰੇ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਵਰਕ ਕੀਤਾ ਹੋਇਆ। ਸਾਰਾ ਹੀ ਪੀਸ ਹੈਵੀ ਆ, ਫਰੰਟ ਤੋਂ ਫੁੱਲ ਹੈਵੀ ਸ਼ਰਟ ਹੈ। ਬਹੁਤ ਸੋਹਣਾ ਪੀਸ ਬਣਿਆ ਬਣੇਗਾ ਰੈਡੀ ਹੋਣ ਤੋਂ ਬਾਅਦ। ਤੇ ਨਾਲ ਇਸ ਦੇ ਇਹ ਰਹੇਗਾ ਸ਼ਿਫੋਨ ਦਾ ਦੁਪੱਟਾ, ਜਿਸ ਦੇ ਬਾਰਡਰ ਦੇ ਉੱਪਰ ਇਦਾਂ ਦੀ ਰਹੇਗੀ ਐਮਬ੍ਰੋਇਡਰੀ। ਕਲਰ ਤੁਹਾਨੂੰ ਇਸ ਦੇ ਵਿੱਚ ਮਿਲ ਜਾਣਗੇ, ਫਰੋਜ਼ੀ ਕਲਰ ਮਿਲ ਜਾਏਗਾ ਔਰ ਲੈਮਨ ਕਲਰ ਮਿਲ ਜਾਏਗਾ। ਫੁੱਲ ਐਮਬ੍ਰੋਇਡਰੀ ਹੋਏਗੀ, ਲੈਮਨ ਨਾਲ ਗ੍ਰੀਨ ਦਾ ਕੰਟਰਾਸਟ ਆ ਗਿਆ ਔਰ ਫਰੋਜ਼ੀ ਦੇ ਨਾਲ ਡਾਰਕ ਬਲੂ ਦਾ ਕੰਟਰਾਸਟ ਆ ਗਿਆ, ਜਿੱਦਾਂ ਪੀਚ ਦੇ ਨਾਲ ਮਹਿਰੂਨ ਦਾ ਕੰਟਰਾਸਟ ਆ ਗਿਆ। ਇਸ ਤੋਂ ਬਾਅਦ ਅਗਲਾ ਪੀਸ ਆਪਣੇ ਕੋਲ ਆ ਗਿਆ ਜੀ ਸਿਲਕ ਦੇ ਵਿੱਚ ਥ੍ਰੈਡ ਵਰਕ ਦੇ ਨਾਲ। ਬਹੁਤ ਸੋਹਣਾ ਪੀਸ ਰੈਡੀ ਹੋਇਆ ਹੋਇਆ, ਥ੍ਰੈਡ ਵਰਕ।
ਤੇ ਨੈਕ ਦੇ ਉੱਪਰ ਦੇਖ ਸਕਦੇ ਹੋ ਤੁਸੀਂ, ਐਮਬ੍ਰੋਇਡਰੀ ਬਹੁਤ ਸੋਹਣੀ ਹੋਈ ਹੋਈ ਆ, ਬਹੁਤ ਸੋਹਣੇ ਫਲਾਵਰਸ ਬਣੇ ਹੋਏ ਨੇ ਇਸ ਦੇ ਉੱਪਰ। ਤੇ ਪੀਚ ਕਲਰ ਦੇ ਵਿੱਚ ਦੁਪੱਟਾ ਇਸ ਦਾ ਰਹੇਗਾ ਹੌਟ ਮਜੈਂਟਾ ਕਲਰ ਦਾ। ਲਓ, ਦੁਪੱਟੇ ਦੇ ਉੱਪਰ ਗੋਟਾ ਪੱਤੀ ਦੇ ਨਾਲ, ਜੋ ਗੋਟੇ ਵਾਲੀ ਲੈਸ ਹੁੰਦੀ ਹੈ, ਉਸ ਦੇ ਨਾਲ ਸਾਰੀਆਂ ਇਹ ਕਿਨਾਰੀਆਂ ਦਿੱਤੀਆਂ ਗਈਆਂ ਨੇ। ਕਲਰ ਇਸ ਦੇ ਰਹਿਣਗੇ, ਇੱਕ ਕਲਰ ਇਹ ਆਏਗਾ ਗਾਜਰੀ ਟਾਈਪ ਕਲਰ ਆਏਗਾ ਔਰ ਇੱਕ ਕਲਰ ਇਸ ਦਾ ਰਹੇਗਾ ਮੂਵ ਕਲਰ। ਪ੍ਰਾਈਸ ਤੁਹਾਨੂੰ ਪਏਗਾ ਸਿਰਫ ਔਰ ਸਿਰਫ ਪੰਦਰਾਂ ਸੌ। ਨੀਚੇ ਜਿਹੜਾ ਪੀਸ ਤੁਸੀਂ ਦੇਖਿਆ ਉਸ ਦਾ ਵੀ ਪੰਦਰਾਂ ਸੌ ਤੇ ਇਹ ਵੀ ਤੁਹਾਨੂੰ ਅਠਾਰਾਂ ਸੌ ਵਾਲਾ ਪੀਸ ਹੈ, ਸਿਰਫ ਔਰ ਸਿਰਫ ਪਏਗਾ ਪੰਦਰਾਂ ਸੌ ਦੇ ਵਿੱਚ। ਉਸ ਤੋਂ ਬਾਅਦ ਜੀ ਆਪਾਂ ਅਗਲਾ ਆਰਟੀਕਲ ਦਿਖਾਉਂਦੇ ਹਾਂ ਤੁਹਾਨੂੰ ਗੋਟਾ ਪੱਤੀ ਦੇ ਵਿੱਚ। ਗੋਲਡਨ ਕਲਰ ਬਹੁਤ ਹੀ ਸੋਹਣਾ ਤੇ ਅਲੱਗ ਜਿਹੀ ਲੁੱਕ ਵਾਲਾ ਗੋਲਡਨ ਕਲਰ, ਦੁਪੱਟਾ ਇਸ ਦਾ ਰਹੇਗਾ ਗਾਜਰੀ। ਲਓ ਚੈੱਕ ਕਰੋ ਦੁਪੱਟੇ ਦਾ ਕੰਟਰਾਸਟ, ਗਾਜਰੀ ਕਲਰ ਦਾ ਦੁਪੱਟਾ, ਸਾਰਾ ਗੋਟਾ ਪੱਤੀ ਦਾ ਵਰਕ ਹੋਇਆ ਹੋਇਆ, ਘੇਰਾ ਵੀ ਬਹੁਤ ਸੋਹਣਾ ਤੇ ਵੱਡਾ ਬਣਿਆ ਹੋਇਆ ਇਸ ਦਾ, ਜਿੰਨੀ ਮਰਜ਼ੀ ਤੁਸੀਂ ਸਟਿਚਿੰਗ ਕਰਵਾ ਸਕਦੇ ਹੋ ਇਸ ਦੀ। ਤੇ ਬਾਈ ਸੌ ਇਸ ਦਾ ਪ੍ਰਾਈਸ ਸੀ, ਜੋ ਤੁਹਾਨੂੰ ਆਫਰ ਦੇ ਵਿੱਚ ਸਿਰਫ ਔਰ ਸਿਰਫ ਮਿਲ ਰਿਹਾ ਪੰਦਰਾਂ ਸੌ ਦਾ। ਸੋ ਜਲਦੀ ਕਰੋ ਜੀ, ਸਕਰੀਨਸ਼ਾਟ ਲੈ ਕੇ ਸਕਰੀਨ ਤੇ ਚੱਲਦੇ ਨੰਬਰ ਦੇ ਉੱਪਰ ਭੇਜੋ ਤੇ ਆਪਣਾ ਪੀਸ ਹੈ ਜਿਹੜਾ ਉਹ ਆਰਡਰ ਕਰੋ। ਇਸ ਦੇ ਵਿੱਚ ਇੱਕ ਕਲਰ ਆਪਣੇ ਕੋਲ ਹੋਰ ਆ ਜਾਂਦਾ ਹੈ, ਉਹ ਹੈ ਇਹ ਵਾਲਾ ਗਾਜਰੀ ਕਲਰ। ਗਾਜਰੀ ਕਲਰ ਦੇ ਨਾਲ ਪੀਕੌਕ ਕਲਰ ਦਾ ਰਹੇਗਾ ਦੁਪੱਟੇ ਦਾ ਕੰਟਰਾਸਟ। ਲਓ ਦੁਪੱਟੇ ਦਾ ਕੰਟਰਾਸਟ ਦੇਖੋ ਕਿੰਨਾ ਸੋਹਣਾ ਕੀਤਾ ਹੋਇਆ, ਗਾਜਰੀ ਦੇ ਨਾਲ ਪੀਕੌਕ ਕਲਰ ਦਾ ਰਹੇਗਾ ਦੁਪੱਟੇ ਦਾ ਕੰਟਰਾਸਟ। ਉਸ ਤੋਂ ਬਾਅਦ ਕੁਝ ਕੁ ਪੀਸ ਆਪਣੇ ਕੋਲ ਸੋਲੋ ਦੇ ਵਿੱਚ ਨੇ, ਮਤਲਬ ਸਿੰਗਲ ਪੀਸ ਹੀ ਰਹਿ ਗਏ ਆਪਣੇ ਕੋਲ ਇਹ। ਚੈੱਕ ਕਰੋ ਜੀ, ਸਿਲਕ ਦੇ ਵਿੱਚ ਸੂਟ ਆਏਗਾ, ਬਹੁਤ ਸੋਹਣਾ ਬਣਿਆ ਹੋਇਆ, ਸਾਰਾ ਨਲਕੀ ਦਾ ਵਰਕ ਕੀਤਾ ਹੋਇਆ ਇਸ ਦੇ ਉੱਪਰ ਜਿੰਨਾ ਵੀ ਹੈ, ਬਹੁਤ ਸੋਹਣਾ ਬਲੈਕ ਸਟੋਨ ਲਗਾ ਕੇ ਨਲਕੀ ਦੇ ਵਰਕ ਦੇ ਨਾਲ ਕੀਤਾ ਹੋਇਆ। ਘੇਰੇ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ ਸਾਰਾ ਪ੍ਰੋਪਰ ਨਲਕੀ ਦਾ ਵਰਕ ਕੀਤਾ ਹੋਇਆ, ਸਾਰੀ ਹੈਂਡ ਦੀ ਐਮਬ੍ਰੋਇਡਰੀ ਹੈ ਤੇ ਇਹ ਵਾਲੀ ਸਾਰੀ ਦਿੱਤੀ ਹੋਈ ਹੈ ਬਹੁਤ ਸੋਹਣੀ ਥ੍ਰੈਡ ਦੇ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ। ਸਾਰੇ ਵਿੱਚ ਤੁਸੀਂ ਚਮਕਦੇ ਸਟੋਨ ਦੇਖ ਸਕਦੇ ਹੋ, ਬਹੁਤ ਸੋਹਣਾ ਲੱਗ ਰਿਹਾ। ਤੇ ਨਾਲ ਇਸ ਦੇ ਅਲੱਗ ਜਿਹਾ ਕਨਸੈਪਟ ਜਿਹੜਾ ਆ ਬਨਾਰਸੀ ਦੁਪੱਟਾ, ਤੇ ਦੁਪੱਟਾ ਵੀ ਪੂਰਾ ਐਨ ਵੱਡਾ, ਬਹੁਤ ਵੱਡਾ ਦੁਪੱਟਾ ਆਏਗਾ ਇਸ ਦਾ, ਬਨਾਰਸੀ ਸਟਾਈਲ ਦਾ ਦੁਪੱਟਾ ਆਏਗਾ। ਚੈੱਕ ਕਰੋ, ਕੰਟਰਾਸਟ ਦੇਖੋ ਕਿੰਨਾ ਅੱਛਾ ਆ। ਤੇ ਸਿੰਗਲ ਪੀਸ ਰਹਿ ਗਿਆ ਆਪਣੇ ਕੋਲ, ਸਿਰਫ ਔਰ ਸਿਰਫ ਪੰਦਰਾਂ ਸੌ ਦੇ ਵਿੱਚ ਇਹ ਤੁਹਾਨੂੰ ਮਿਲ ਜਾਣਾ ਹੈ, ਅਗਰ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸਾਨੂੰ ਸੈਂਡ ਕਰ ਦਿੰਦੇ ਹੋ।
ਮਸਟਰਡ ਜਿਹਾ ਕਲਰ ਆ ਗਿਆ ਜੀ ਅਗਲਾ ਆਪਣੇ ਕੋਲ। ਸਾਰਾ ਥ੍ਰੈਡ ਵਰਕ ਹੋਇਆ ਹੋਇਆ, ਕੋਈ ਜਰੀ ਨਹੀਂ ਹੈਗੀ, ਕੋਈ ਇਹਦੇ ਵਿੱਚ ਆਪਾਂ ਨਲਕੀ ਦਾ ਵਰਕ ਕੁਝ ਨਹੀਂ ਯੂਜ਼ ਕੀਤਾ ਹੋਇਆ, ਪ੍ਰੋਪਰ ਥ੍ਰੈਡ ਵਰਕ ਹੋਇਆ ਹੋਇਆ। ਮਸਟਰਡ ਦੇ ਉੱਪਰ ਆਪਾਂ ਨੇ ਪ੍ਰੋਪਰ ਯੈਲੋ ਕਲਰ ਦੇ ਜਿਹੜੇ ਹੈਗੇ ਆ ਫਲਾਵਰਸ ਬਣਾਏ ਹੋਏ ਆ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਨਿਕਲ ਕੇ ਆਇਆ ਇਹ। ਤੇ ਨਾਲ ਆਪਾਂ ਇਸ ਦੇ ਲਾਇਆ ਵਧੀਆ ਪੂਰਾ ਮੋਤੀ ਦੀ ਲੈਸ ਲਗਾ ਕੇ ਔਰਗੈਂਜ਼ਾ ਦਾ ਦੁਪੱਟਾ, ਜਿਹਦੇ ਉੱਪਰ ਕਢਾਈ ਵੀ ਆਪਾਂ ਸਾਰੀ ਕੀਤੀ ਹੋਈ ਆ। ਲਓ ਜੀ, ਕਰੋ ਚੈੱਕ। ਸੌਫਟ ਔਰਗੈਂਜ਼ਾ ਦਾ ਦੁਪੱਟਾ ਰਹੇਗਾ, ਕੋਈ ਹੈਵੀ ਨਹੀਂ ਹੈਗਾ, ਮਤਲਬ ਇਦਾਂ ਨਹੀਂ ਤੁਹਾਡਾ ਸਿਰ ਤੇ ਨਹੀਂ ਖੜਦਾ ਜਾਂ ਪੂਰਾ ਫੁੱਲਵਾ ਫੁੱਲਵਾ ਰਹਿਣਾ, ਕੁਛ ਇਦਾਂ ਦਾ ਨਹੀਂ। ਬਹੁਤ ਹੀ ਸੌਫਟ ਔਰਗੈਂਜ਼ਾ ਦਾ ਦੁਪੱਟਾ, ਮੋਤੀ ਵਾਲੀ ਲੈਸ ਲਗਾ ਕੇ ਫਿਨਿਸ਼ਿੰਗ ਦਿੱਤੀ ਹੋਈ ਹੈ ਤੇ ਕਢਾਈ ਵੀ ਬਹੁਤ ਅੱਛੀ ਆਏਗੀ। ਉਸ ਤੋਂ ਬਾਅਦ ਸਿੰਗਲ ਸਿੰਗਲ ਪੀਸ ਨੇ ਜੀ ਇਹ ਆਪਣੇ ਕੋਲ, ਚੈੱਕ ਕਰੋ। ਲਓ ਜੀ, ਇਹ ਸੀ ਆਪਣੀ Bridal ਸੂਟਾਂ ਦੀ ਕਲੈਕਸ਼ਨ। ਇਸ ਦੇ ਵਿੱਚੋਂ ਕੋਈ ਵੀ ਸੂਟ ਅਗਰ ਤੁਹਾਨੂੰ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਡੇ WhatsApp number ਜੋ ਸਕਰੀਨ ਦੇ ਉੱਪਰ ਚੱਲ ਰਿਹਾ ਉਸ ਦੇ ਉੱਪਰ ਮੈਸੇਜ ਕਰ ਸਕਦੇ ਹੋ, ਜਾਂ ਤੁਸੀਂ ਹੋਰ ਕਲੈਕਸ਼ਨ ਮਤਲਬ ਮੰਗਵਾਉਣਾ ਚਾਹੁੰਦੇ ਹੋ ਸੂਟਾਂ ਦੀ ਤਾਂ ਤੁਹਾਨੂੰ ਗਰੁੱਪ ਦੇ ਵਿੱਚ ਐਡ ਕਰ ਦਿੱਤਾ ਜਾਏਗਾ ਨੰਬਰ ਤੇ ਡੇਲੀ ਡੇਲੀ ਤੁਹਾਨੂੰ ਅਪਡੇਟ ਹੈ ਜਿਹੜੀ ਉਹ ਮਿਲਦੀ ਰਹੇਗੀ। ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਸਾਨੂੰ ਤੇ ਹੋਰ ਮਤਲਬ ਲੈ ਕੇ ਆਉਂਦੇ ਰਹਾਂਗੇ ਤੁਹਾਡੇ ਲਈ ਵੀਡੀਓਜ਼, ਪਰ ਉਸ ਦੇ ਲਈ ਪਹਿਲਾਂ ਇਸ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ। Thank you.